ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਨਾ ਸਾਡੇ ਕੋਲ ਕੁਝ ਜਾਣਕਾਰੀ ਹੈ, ਕੁਝ ਲੇਖ ਤੇ ਖੋਜਾਂ, ਦਸਵੀਂ ਤੋਂ ਬਾਅਦ ਕੀ ਕਰਨਾ ਚਾਹੀਦਾ ਉਸ ਬਾਰੇ। ਇਹ ਸਮਾਂ ਹੁੰਦਾ ਤਾਂ ਹੈ ਥੋੜਾ ਉਲਝਣ ਵਾਲਾ, ਮਨ 'ਚ ਕਈ ਸਵਾਲ ਆਉਂਦੇ ਨੇ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਸਰੋਤਾਂ 'ਚੋਂ ਮੁੱਖ ਗੱਲਾਂ ਕੱਢ ਕੇ ਨਾ ਫੈਸਲਾ ਲੈਣ ਵਿੱਚ ਥੋੜੀ ਮਦਦ ਮਿਲ ਸਕੇ। ਇੱਕ ਸਰੋਤ ਤਾਂ ਖਾਸ ਤੌਰ ਤੇ ਇਹੀ ਕਹਿੰਦਾ ਕਿ ਇਹ ਸਿਰਫ ਸਟਰੀਮ ਚੁਣਨ ਦੀ ਗੱਲ ਨਹੀਂ, ਸਗੋਂ ਮਤਾ ਆਪਣੀ ਅੰਦਰੂਨੀ ਖਿੱਚ ਕੀ ਹੈ ਉਸ ਨੂੰ ਸਮਝਣ ਦਾ ਇਹ ਪਹਿਲਾ ਕਦਮ ਹੁੰਦਾ ਹੈ। ਤਾਂ ਆਓ ਫਿਰ ਇਹਨਾਂ ਸਰੋਤਾਂ ਦੇ ਹਿਸਾਬ ਨਾਲ ਦੇਖਦੇ ਹਾਂ ਕੀ ਕੀ ਵਿਕਲਪ ਨੇ। ਸਭ ਤੋਂ ਪਹਿਲਾਂ ਅ, ਵਿਗਿਆਨ ਮਤਲਬ ਸਾਇੰਸ ਦੀ ਗੱਲ ਕਰਦੇ ਹਾਂ। ਜੇ ਆਪਾਂ ਸਰੋਤ ਦੇਖੀਏ ਤਾਂ ਇਹ ਸਾਫ਼ ਲੱਗਦਾ ਹੈ ਕਿ ਗੱਲ ਸਿਰਫ ਡਾਕਟਰ ਜਾਂ ਇੰਜੀਨੀਅਰ ਬਣਨ ਤੱਕ ਨਹੀਂ ਰੁਕਦੀ।
ਹਾਂਜੀ, ਬਿਲਕੁਲ। ਜਿਵੇਂ ਮੈਡੀਕਲ ਸਟਰੀਮ ਹੈ, ਜਿਸ ਵਿੱਚ ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਆਉਂਦੇ ਨੇ। ਸਰੋਤ ਦੱਸਦੇ ਨੇ ਕਿ ਹੁਣ ਨਾ ਬਾਇਓਟੈਕਨੋਲੋਜੀ ਤੇ ਜੈਨੇਟਿਕ ਖੋਜ ਵਰਗੇ ਖੇਤਰ ਬਹੁਤ ਅੱਗੇ ਆ ਰਹੇ ਨੇ। ਇਹਨਾਂ ਵਿੱਚ ਭਵਿੱਖ 'ਚ ਕਾਫੀ ਮੌਕੇ ਨੇ। ਸਿਰਫ ਐਮਬੀਬੀਐਸ ਜਾਂ ਬੀਡੀਐਸ ਹੀ ਨਹੀਂ ਹੈ। ਤੇ ਇਸੇ ਤਰ੍ਹਾਂ ਦੇਖੋ ਜੀ, ਨਾਨ ਮੈਡੀਕਲ ਵਿੱਚ ਜਿੱਥੇ ਫਿਜ਼ਿਕਸ, ਕੈਮਿਸਟਰੀ, ਗਣਿਤ ਹੁੰਦੇ ਨੇ, ਉੱਥੇ ਅੱਜਕੱਲ੍ਹ ਆਰਟੀਫਿਸ਼ੀਅਲ ਇੰਟੈਲੀਜੈਂਸ, ਡਾਟਾ ਸਾਇੰਸ ਇਹਨਾਂ ਦੀ ਬਹੁਤ ਮੰਗ ਵਧ ਰਹੀ ਹੈ। ਤੇ ਇਹਨਾਂ ਲਈ ਜਿਵੇਂ ਇੱਕ ਖੋਜ ਪੱਤਰ 'ਚ ਵੀ ਲਿਖਿਆ ਸੀ, ਗਣਿਤ ਤੇ ਤਰਕ ਵਾਲੀ ਸੋਚ ਉਹ ਬਹੁਤ ਜ਼ਰੂਰੀ ਹੈ।
ਹਾਂ, ਤੇ ਕਾਮਰਸ ਬਾਰੇ ਵੀ ਇੱਕ ਲੇਖ ਵਿੱਚ ਦੱਸਿਆ ਸੀ ਕਿ ਇਹ ਸਿਰਫ ਅਕਾਊਂਟੈਂਸੀ, ਬਿਜ਼ਨਸ ਸਟੱਡੀਜ਼, ਇਕਨੋਮਿਕਸ ਤੱਕ ਹੀ ਨਹੀਂ। ਅੱਜਕੱਲ ਜਿਵੇਂ ਤੁਸੀਂ ਕਿਹਾ ਨਵੀਆਂ ਚੀਜ਼ਾਂ, ਫਿਨਟੈਕ ਹੈ, ਡਿਜੀਟਲ ਮਾਰਕੀਟਿੰਗ ਹੈ, ਇਹਨਾਂ ਨੇ ਕਾਮਰਸ ਦੇ ਵਿਦਿਆਰਥੀਆਂ ਲਈ ਬਿਲਕੁਲ ਨਵੇਂ ਰਾਹ ਖੋਲ੍ਹ ਦਿੱਤੇ ਨੇ। ਤਾਂ ਜਦੋਂ ਵਿਸ਼ੇ ਚੁਣਨੇ ਨੇ, ਇਹਨਾਂ ਨਵੀਆਂ ਸੰਭਾਵਨਾਵਾਂ ਦਾ ਵੀ ਧਿਆਨ ਰੱਖਣਾ ਚਾਹੀਦਾ।
ਇਹ ਬਹੁਤ ਬਹੁਤ ਅਹਿਮ ਨੁਕਤਾ ਹੈ ਜੀ। ਕਈ ਵਾਰ ਆਪਾਂ ਸਿਰਫ ਉਹੀ ਪੁਰਾਣੇ ਕਰੀਅਰ ਸੋਚਦੇ ਹਾਂ, ਬੈਂਕਿੰਗ ਹੋ ਗਿਆ ਜਾਂ ਸੀਏ ਬਣਨਾ। ਪਰ ਸਰੋਤ ਸਾਫ਼ ਇਸ਼ਾਰਾ ਕਰਦੇ ਨੇ ਕਿ ਕਾਰੋਬਾਰੀ ਦੁਨੀਆ ਨਾ ਬਹੁਤ ਤੇਜ਼ੀ ਨਾਲ ਬਦਲ ਰਹੀ ਹੈ। ਤੇ ਇੱਥੇ ਇਹ ਵੀ ਸਮਝਣਾ ਜ਼ਰੂਰੀ ਹੈ ਕਿ ਕਾਮਰਸ 'ਚ ਕਾਮਯਾਬੀ ਲਈ ਸਿਰਫ ਕਿਤਾਬੀ ਗਿਆਨ ਕਾਫੀ ਨਹੀਂ। ਉਹ ਵਿਸ਼ਲੇਸ਼ਣ ਕਰਨ ਦੀ ਯੋਗਤਾ, ਸਮੱਸਿਆ ਹੱਲ ਕਰਨ ਦਾ ਹੁਨਰ ਉਹ ਵੀ ਚਾਹੀਦਾ।
ਅੱਛਾ, ਤੇ ਫਿਰ ਆ ਗਈ ਆਰਟਸ ਜਾਂ ਹਿਊਮੈਨਿਟੀਜ਼। ਕਈ ਵਾਰੀ ਨਾ ਇਸ ਨੂੰ ਥੋੜਾ ਘੱਟ ਸਮਝਿਆ ਜਾਂਦਾ, ਪਰ ਇੱਕ ਸਰੋਤ ਬੜਾ ਵਧੀਆ ਦੱਸਦਾ ਹੈ ਕਿ ਕਿਵੇਂ ਇਸ ਸਟਰੀਮ ਦੇ ਵਿਸ਼ੇ ਨੇ, ਜਿਵੇਂ ਇਤਿਹਾਸ, ਰਾਜਨੀਤੀ ਸ਼ਾਸਤਰ, ਮਨੋਵਿਗਿਆਨ, ਸਾਹਿਤ, ਇਹਨਾਂ ਆਲੋਚਨਾਤਮਕ ਸੋਚ ਮਤਲਬ ਕ੍ਰਿਟੀਕਲ ਥਿੰਕਿੰਗ ਤੇ ਗੱਲਬਾਤ ਕਰਨ ਦੀ ਕਲਾ, ਕਮਿਊਨੀਕੇਸ਼ਨ ਸਕਿੱਲਸ, ਇਹਨਾਂ ਨੂੰ ਨਿਖਾਰਦੇ ਨੇ। ਤੇ ਅੱਜ ਦੇ ਜ਼ਮਾਨੇ 'ਚ ਦੇਖੋ, ਇਹ ਹੁਨਰ ਤਾਂ ਬਹੁਤ ਸਾਰੇ ਖੇਤਰਾਂ 'ਚ ਚਾਹੀਦੇ ਨੇ, ਭਾਵੇਂ ਪੱਤਰਕਾਰੀ ਹੋਵੇ, ਵਕਾਲਤ, ਸਿਵਲ ਸੇਵਾਵਾਂ ਜਾਂ ਫਿਰ ਜਿਹੜੇ ਨਵੇਂ ਖੇਤਰ ਨੇ, ਕੰਟੈਂਟ ਕ੍ਰੀਏਸ਼ਨ, ਪਬਲਿਕ ਪਾਲਿਸੀ ਵਗੈਰਾ।
ਹਾਂਜੀ, ਬਿਲਕੁਲ। ਤੇ ਸਰੋਤ ਇਸ ਗੱਲ ਤੇ ਵੀ ਬਹੁਤ ਜ਼ੋਰ ਦਿੰਦੇ ਨੇ ਕਿ ਕੋਈ ਸਟਰੀਮ ਦੂਜੀ ਤੋਂ ਵੱਡੀ ਜਾਂ ਛੋਟੀ ਨਹੀਂ ਹੈ। ਅਸਲ ਮਹੱਤਤਾ ਤਾਂ ਇਸ ਗੱਲ ਦੀ ਹੈ ਕਿ ਵਿਦਿਆਰਥੀ ਦੀ ਆਪਣੀ ਰੁਚੀ ਕਿੱਧਰ ਨੂੰ ਹੈ ਤੇ ਉਹ ਕਿਸ ਖੇਤਰ 'ਚ ਆਪਣੀ ਪੂਰੀ ਲਗਨ, ਪੂਰੀ ਸਮਰੱਥਾ ਨਾਲ ਕੰਮ ਕਰ ਸਕਦਾ ਹੈ।
ਕਿਸੇ ਦੇ ਦਬਾਅ 'ਚ ਆ ਕੇ ਜਾਂ ਦੇਖਾ ਦੇਖੀ 'ਚ ਲਿਆ ਫੈਸਲਾ, ਉਹ ਅਕਸਰ ਬਾਅਦ 'ਚ ਠੀਕ ਨਹੀਂ ਲੱਗਦਾ।
ਹਾਂ, ਇਹ ਤਾਂ ਹੈ। ਅੱਛਾ, ਇਹਨਾਂ ਮੁੱਖ ਸਟਰੀਮਾਂ ਤੋਂ ਇਲਾਵਾ ਸਰੋਤਾਂ ਵਿੱਚ I T I ਤੇ ਪੋਲੀਟੈਕਨਿਕ ਡਿਪਲੋਮਾ ਕੋਰਸਾਂ ਬਾਰੇ ਵੀ ਲਿਖਿਆ ਸੀ। ਇੱਕ ਰਿਪੋਰਟ ਕਹਿੰਦੀ ਹੈ ਕਿ ਕੁਝ ਖਾਸ ਤਕਨੀਕੀ ਕੰਮ ਨੇ, ਜਿਵੇਂ ਇਲੈਕਟ੍ਰੀਸ਼ੀਅਨ, ਵੈਲਡਰ, ਕੰਪਿਊਟਰ ਹਾਰਡਵੇਅਰ, ਇਹਨਾਂ 'ਚ ਨਾ ਹੁਨਰਮੰਦ ਕਾਰੀਗਰਾਂ ਦੀ ਬਹੁਤ ਲੋੜ ਹੈ ਤੇ ਇਹ ਕੋਰਸ ਜਲਦੀ ਰੋਜ਼ਗਾਰ ਦਿਵਾਉਣ 'ਚ ਮਦਦ ਕਰ ਸਕਦੇ ਨੇ। ਇਸੇ ਤਰ੍ਹਾਂ ਜਿਹੜੇ ਡਿਪਲੋਮਾ ਕੋਰਸ ਨੇ, ਉਹ ਕਿਸੇ ਖਾਸ ਫੀਲਡ 'ਚ ਡੂੰਘੀ ਜਾਣਕਾਰੀ ਦਿੰਦੇ ਨੇ ਤੇ ਅੱਗੇ ਡਿਗਰੀ ਕਰਨ ਦਾ ਰਾਹ ਵੀ ਖੁੱਲ ਜਾਂਦਾ ਕਈ ਵਾਰ।
ਸਹੀ ਗੱਲ ਹੈ। ਤਾਂ ਫਿਰ ਸਵਾਲ ਉਹੀ ਆਉਂਦਾ ਕਿ ਸਹੀ ਚੋਣ ਕਿਵੇਂ ਕਰੀਏ। ਦੇਖੋ ਜੀ, ਸਰੋਤ ਕਹਿੰਦੇ ਨੇ ਕੁਝ ਮੁੱਖ ਗੱਲਾਂ ਤੇ ਧਿਆਨ ਦਿਓ। ਪਹਿਲਾਂ ਆਪਣੀ ਅੰਦਰੂਨੀ ਖਿੱਚ, ਮਤਲਬ ਰੁਚੀ ਕੀ ਹੈ, ਦਿਲ ਕੀ ਕਰਨ ਨੂੰ ਕਰਦਾ। ਦੂਜਾ, ਕਿਹੜੇ ਵਿਸ਼ਿਆਂ 'ਚ ਆਪਾਂ ਕੁਦਰਤੀ ਤੌਰ ਤੇ ਚੰਗੇ ਹਾਂ, ਮਤਲਬ ਕਾਬਲੀਅਤ ਕਿੱਥੇ ਹੈ। ਤੇ ਤੀਜਾ, ਲੰਬੇ ਸਮੇਂ 'ਚ ਆਪਣੀ ਮੰਜ਼ਿਲ ਕੀ ਹੈ, ਕੀ ਹਾਸਿਲ ਕਰਨਾ ਚਾਹੁੰਦੇ ਹਾਂ। ਇੱਕ ਸਰੋਤ 'ਚ ਤਾਂ ਸਵੈ ਪੜਚੋਲ ਲਈ ਕੁਝ ਸਵਾਲ ਵੀ ਦਿੱਤੇ ਸੀ, ਉਹ ਵੀ ਦੇਖੇ ਜਾ ਸਕਦੇ ਨੇ। ਤੇ ਹਾਂ, ਅਧਿਆਪਕਾਂ ਤੇ ਮਾਪਿਆਂ ਨਾਲ ਸਲਾਹ ਮਸ਼ਵਰਾ ਕਰਨਾ, ਉਹ ਤਾਂ ਬਹੁਤ ਹੀ ਲਾਹੇਵੰਦ ਹੈ। ਕਈ ਲੇਖਾਂ 'ਚ ਗੱਲ ਆਈ ਹੈ। ਜੇ ਫਿਰ ਵੀ ਸਮਝ ਨਾ ਆਵੇ ਤਾਂ ਅੱਜਕੱਲ੍ਹ ਕਰੀਅਰ ਕਾਉਂਸਲਰ ਹੁੰਦੇ ਨੇ, ਉਹਨਾਂ ਦੀ ਮਦਦ ਲੈਣ ਬਾਰੇ ਵੀ ਇੱਕ ਸਰੋਤ 'ਚ ਲਿਖਿਆ ਸੀ।
ਹੂੰ ਤਾਂ ਮਤਲਬ ਸਾਰੀ ਗੱਲਬਾਤ ਦਾ ਨਿਚੋੜ ਇਹੀ ਨਿਕਲਦਾ ਕਿ ਫੈਸਲਾ ਬਹੁਤ ਸੋਚ ਸਮਝ ਕੇ ਲੈਣਾ ਚਾਹੀਦਾ ਹੈ, ਆਪਣੀਆਂ ਰੁਚੀਆਂ, ਆਪਣੀ ਕਾਬਲੀਅਤ, ਸਭ ਕੁਝ ਦੇਖ ਕੇ। ਜਿਵੇਂ ਇੱਕ ਨੋਟ 'ਚ ਬਹੁਤ ਵਧੀਆ ਲਿਖਿਆ ਸੀ, ਉਹ ਰਾਹ ਚੁਣੋ ਜਿਸ ਤੇ ਚਲਦਿਆਂ ਖੁਸ਼ੀ ਮਿਲੇ, ਕਿਉਂਕਿ ਸਫਲਤਾ ਅਕਸਰ ਉਸੇ ਕੰਮ ਵਿੱਚ ਮਿਲਦੀ ਹੈ ਜਿਸ ਨੂੰ ਤੁਸੀਂ ਪਿਆਰ ਕਰਦੇ ਹੋ। ਇਹ ਬਹੁਤ ਸਹੀ ਗੱਲ ਹੈ।
ਬਿਲਕੁਲ ਸਹੀ ਕਿਹਾ ਜੀ। ਤੇ ਇੱਕ ਹੋਰ ਗੱਲ ਯਾਦ ਰੱਖਣ ਵਾਲੀ ਹੈ, ਇਹ ਸਫ਼ਰ ਦੀ ਸਿਰਫ ਸ਼ੁਰੂਆਤ ਹੈ। ਇੱਕ ਸਰੋਤ ਇਸ ਗੱਲ ਤੇ ਬੜਾ ਜ਼ੋਰ ਦਿੰਦਾ ਸੀ ਕਿ ਭਵਿੱਖ ਵਿੱਚ ਨਾ ਲਗਾਤਾਰ ਸਿੱਖਦੇ ਰਹਿਣਾ ਪੈਣਾ ਹੈ ਤੇ ਜਿਵੇਂ-ਜਿਵੇਂ ਸਮਾਂ ਬਦਲਦਾ, ਆਪਣੇ ਆਪ ਨੂੰ ਅਪਡੇਟ ਰੱਖਣਾ ਪੈਣਾ ਹੈ। ਅੱਜ ਦਾ ਫੈਸਲਾ ਬਹੁਤ ਅਹਿਮ ਹੈ, ਇਸ ਵਿੱਚ ਕੋਈ ਸ਼ੱਕ ਨਹੀਂ, ਪਰ ਅਸਲ ਕਾਮਯਾਬੀ ਤਾਂ ਚੁਣੇ ਹੋਏ ਰਸਤੇ ਤੇ ਲਗਨ ਨਾਲ ਚੱਲਦੇ ਰਹਿਣ 'ਚ ਹੈ ਤੇ ਨਵੀਆਂ ਚੀਜ਼ਾਂ ਸਿੱਖਣ ਲਈ ਤਿਆਰ ਰਹਿਣ 'ਚ ਹੈ।
ਇਸ ਸਾਰੀ ਵਿਚਾਰ ਚਰਚਾ ਤੋਂ ਬਾਅਦ ਮੇਰੇ ਮਨ ਵਿੱਚ ਇੱਕ ਸਵਾਲ ਆ ਰਿਹਾ ਹੈ ਕਿ ਅੱਜ ਦਾ ਜਿਹੜਾ ਇੰਨਾ ਤੇਜ਼ੀ ਨਾਲ ਬਦਲਦਾ ਸਮਾਂ ਹੈ, ਕੀ ਇਹਦੇ ਵਿੱਚ ਕੋਈ ਇੱਕ ਖਾਸ ਸਟਰੀਮ ਚੁਣ ਲੈਣਾ ਜ਼ਿਆਦਾ ਮਹੱਤਵਪੂਰਨ ਹੈ ਜਾਂ ਫਿਰ ਲਗਾਤਾਰ ਨਵੇਂ ਹੁਨਰ ਸਿੱਖਦੇ ਰਹਿਣ ਦੀ ਕਾਬਲੀਅਤ ਪੈਦਾ ਕਰਨਾ? ਇਸ ਬਾਰੇ ਜ਼ਰੂਰ ਸੋਚਣਾ ਬਣਦਾ ਹੈ। ਉਮੀਦ ਕਰਦੇ ਹਾਂ ਕਿ ਅੱਜ ਦੀ ਗੱਲਬਾਤ, ਇਹਨਾਂ ਸਰੋਤਾਂ ਤੋਂ ਮਿਲੀ ਜਾਣਕਾਰੀ ਸਾਰਿਆਂ ਲਈ ਲਾਭਦਾਇਕ ਹੋਵੇਗੀ। ਧੰਨਵਾਦ।